ਹਾਂਜੀ ਦੋਸਤੋ, ਇੱਕ ਵਾਰੀ ਫਿਰ ਹਾਜ਼ਰ ਹਾਂ ਤੁਹਾਡੇ ਤੱਕ ਉਹੀ ਖਬਰ ਲੈ ਕੇ ਜਿਹੜੀ ਤੁਹਾਨੂੰ ਅੱਜ ਤੋਂ ਤਕਰੀਬਨ 6 ਕੁ ਮਹੀਨੇ ਪਹਿਲਾਂ ਦਿਖਾਈ ਸੀ। ਠੱਗੀ ਦੇ ਜ਼ਰੀਏ ਦਿਨ ਬ ਦਿਨ ਵੱਧ ਰਹੇ ਹਨ ਠੱਗੀ ਦੇ ਰਾਸਤੇ, ਠੱਗੀ ਦੇ ਤਰੀਕੇ ਵੀ ਠੱਗਾਂ ਵੱਲੋਂ ਨਵੇਂ ਤੋਂ ਨਵੇਂ ਬਣਾ ਲਏ ਗਏ ਹਨ। ਇੱਕ ਵੀਡੀਓ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ, ਜਿਸ ਵਿੱਚ ਇੱਕ ਗੁਰਿੰਦਰ ਸਿੰਘ ਦੀ ਆਈਡੀ ਇੱਕ ਠੱਗ ਵੱਲੋਂ ਜਾਅਲੀ ਆਈਡੀ ਬਣਾ ਕੇ ਉਸਦੇ ਹੀ ਸਕੇ ਭੈਣ ਭਰਾਵਾਂ, ਉਸਦੇ ਨਾਲ ਪੜ੍ਹਦੇ ਰਹੇ ਚਾਈਲਡਹੁੱਡ ਫਰੈਂਡਸ ਨੂੰ ਕਾਲ ਕੀਤੀ ਜਾਂਦੀ ਹੈ, "ਭਾਜੀ ਕੀ ਹਾਲ ਆ, ਪਛਾਣ ਲਿਆ?" ਉਹ ਕਹਿੰਦਾ ਕਿ ਮੈਂ ਤਾਂ ਪਛਾਣ ਹੀ ਲੈਣਾ, ਕਿਉਂਕਿ ਜਦੋਂ ਉਹ ਆ ਉਹਦਾ ਦੋਸਤ ਉਹਦੇ ਹੀ ਦੋਸਤ ਨਾਲ ਗੱਲਬਾਤ ਕਰਦਾ ਹੈ, ਆਵਾਜ਼ ਦਾ ਐਕਸੈਂਟ ਉਹਨੂੰ ਨਹੀਂ ਪਤਾ ਕਿ ਉਸਦੇ ਦੋਸਤ ਦਾ ਕਿਹੋ ਜਿਹਾ ਸੀਗਾ। ਪੂਰੀ ਗੱਲ ਸੁਣਾਉਂਦਾ ਹੈ, ਘਰ ਪਰਿਵਾਰ ਬਾਰੇ ਪੁੱਛਦਾ ਹੈ ਤੇ ਐਂਡ ਤੇ ਆ ਕੇ ਕਹਿੰਦਾ ਹੈ ਕਿ ਯਾਰ ਕਿਸੇ ਨੂੰ ਦੱਸੀਂ ਨਾ, ਮੈਂ ਤੈਨੂੰ 8-9 ਲੱਖ ਰੁਪਈਆ ਟ੍ਰਾਂਸਫਰ ਕਰ ਦਿੰਦਾ ਏ ਤੇ ਇਹਦੇ ਚੋਂ 4 ਕੁ ਲੱਖ ਰੁਪਇਆ ਕਿਸੇ ਨੂੰ ਦੇਣਾ ਏ, ਬਾਕੀ ਤੂੰ ਆਪਣੇ ਕੋਲ ਰੱਖ ਲਈਂ, ਮੈਨੂੰ ਖਾਤਾ ਡਿਟੇਲ ਪਾ ਦੇ ਵੀਰੇ। ਕੀ ਹੈ ਪੂਰਾ ਮਾਮਲਾ, ਤੁਸੀਂ ਖੁਦ ਹੀ ਸੁਣੋ ਤੇ ਡਿਸਾਈਡ ਕਰੋ ਤੇ ਬਚੋ, ਕਿਤੇ ਤੁਹਾਨੂੰ ਤਾਂ ਨਹੀਂ ਕੋਈ ਇਹੋ ਜਿਹਾ ਠੱਗ ਕਾਲ ਕਰ ਰਿਹਾ।
ਹੋਰ ਦੱਸ ਭਰਾ, ਕੋਈ ਸੇਵਾ ਦੱਸ ਕੋਈ ਭਰਾ ਦੇ ਲਾਇਕ।
ਨਹੀਂ, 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 ਕੋਈ ਸੇਵਾ ਨਹੀਂ ਭਰਾ, thank you ਜਿਹੜਾ ਤੁਸੀਂ ਪੁੱਛ ਲਿਆ, ਬਹੁਤ thank you.
ਠੀਕ ਠਾਕ ਆ, ਘਰੇ ਸਾਰੇ ਠੀਕ ਆ?
ਹਾਂਜੀ, ਹਾਂਜੀ, ਘਰ ਪਰਿਵਾਰ ਸਾਰੇ ਵਧੀਆ, ਘਰੇ ਸਾਰੇ ਠੀਕ ਆ। ਤੇ ਗੱਲ ਆਹੀ ਕਰਨੀ ਸੀ ਯਾਰ, ਉਹ ਮੇਰੇ ਵਾਲਾ ਏਜੰਟ ਨਹੀਂ ਹੈਗਾ ਸੀ ਹਰਜੀਤ ਸਿੰਘ।
ਕੌਣ ਆ?
ਹਰਜੀਤ ਸਿੰਘ ਨਹੀਂ ਹੈਗਾ ਸੀ ਮੇਰੇ ਵਾਲਾ ਏਜੰਟ, ਜਿਹਨੇ ਮੈਨੂੰ ਬਾਹਰ ਭੇਜਿਆ?
ਹਾਂ, ਹਾਂ।
ਉਹਦੀ ਨਾ ਯਾਰ ਕਿਤੇ ਦਾਦੀ ਹੋ ਗਈ ਬਾਹਲੀ ਬਿਮਾਰ ਤੇ ਅੱਜ ਹੈਗਾ ਉਹਨਾਂ ਦਾ ਆਪਰੇਸ਼ਨ ਦਿੱਲੀ ਕੇਂਦਰਾ ਹੌਸਪੀਟਲ 'ਚ।
ਅੱਛਾ।
ਉਹਨਾਂ ਨੇ ਨਾ ਉੱਥੇ ਐਡਮਿਟ ਕਰਵਾਈ ਹੋਈ ਆ। ਉਹ ਕੱਲ੍ਹ ਤੇ ਨਾ ਵੀਰੇ ਮੈਨੂੰ ਫੋਨ ਤੇ ਫੋਨ ਲਾਈ ਜਾਣ ਡਿਆ ਤੇ ਨਾ ਉਹਦੇ ਆਪਾਂ ਦੇਣੇ ਸੀ ਕੋਈ ਥੋੜ੍ਹੇ ਜਿਹੇ ਪੈਸੇ ਨਾ, ਅੱਛਾ। 4.5 ਲੱਖ ਰੁਪਈਆ।
ਅੱਛਾ।
ਉਹ ਪੈਸੇ ਮੰਗਦਾ ਸੀ ਮੇਰੇ ਤੋਂ ਬਹੁਤੇ ਤੇ ਮੈਂ ਉਹਨੂੰ ਕਰਤੀ ਨਾਂਹ। ਮੈਂ ਕਿਹਾ ਭਰਾ ਮੇਰੇ ਕੋਲ ਇੰਨੇ ਨਹੀਂ ਹੈਗੇ ਪੈਸੇ, ਜਦੋਂ ਹੋਣਗੇ ਮੈਂ ਤੁਹਾਨੂੰ ਆਪ ਹੀ ਭੇਜ ਦੂੰ।
ਅੱਛਾ।
ਹਾਂਜੀ, ਤੇ ਉਹ ਨਾ ਤਾਂ ਕਰਕੇ ਨਾ ਤੇ ਜਦੋਂ ਉਹਨੇ ਮੈਨੂੰ ਆਪਣੀ ਦਾਦੀ ਦੀਆਂ ਫੋਟੋਆਂ ਭੇਜੀਆਂ ਨਾ, ਜਦੋਂ ਉਹਨਾਂ ਸਟੇਟਸ ਵਗੈਰਾ ਲਾਏ, ਹਾਂ। ਫਿਰ ਮੇਰਾ ਮਨ ਜਿਹਾ ਬਾਹਲਾ ਜਿਹਾ ਖਰਾਬ ਹੋਇਆ। ਮੈਂ ਕਿਹਾ ਜੇ ਇਹਨੂੰ ਮੈਂ ਪੈਸੇ ਭੇਜ ਦਿੰਦਾ ਤੇ ਭੇਜ ਹੀ ਦੇਣੇ ਸੀ, ਤੇ ਹੁਣ ਮੈਂ ਉਹਨੂੰ ਨਾਂਹ ਵੀ ਕਰ ਬੈਠਾ। ਜੇ ਹੁਣ ਮੈਂ ਉਹਨੂੰ ਪੈਸੇ ਭੇਜਾਂ, ਉਹ ਕਹੇਗਾ, "ਯਾਰ ਭਰਾ, ਪਹਿਲੇ ਤੂੰ ਮੈਨੂੰ ਨਾਂਹ ਕਰਤੀ ਆ, ਹੁਣ ਤੂੰ ਮੈਨੂੰ ਪੈਸੇ ਭੇਜਣ ਡਿਆ।"
ਹਾਂ।
ਉਹ ਇਸੇ ਕਰਕੇ ਵੀਰੇ ਤੁਹਾਨੂੰ ਫੋਨ ਲਾਇਆ ਸੀ ਯਾਰ, ਮੈਂ ਨਾ ਕੋਈ ਥੋੜ੍ਹੇ ਜਿਹੇ ਪੈਸੇ ਭੇਜਣੇ ਸੀ।
ਅੱਛਾ।
8 ਕੁ ਲੱਖ ਰੁਪਈਆ ਭੇਜਣਾ ਸੀ ਮੈਂ।
ਕਿੰਨੇ ਕੁ?
8 ਕੁ ਲੱਖ ਰੁਪਈਆ ਭੇਜਣਾ ਸੀ ਮੈਂ ਤੇ 4.5 ਲੱਖ ਰੁਪਈਆ ਆਪਾਂ ਕਢਾ ਕੇ ਏਜੰਟ ਨੂੰ ਦੇ ਦੇਣਾ ਤੇ ਬਾਕੀ ਜਿਹੜੇ ਰਹਿ ਜਾਣਗੇ ਉਹ ਤੁਸੀਂ ਆਪਣੇ ਕੋਲ ਰੱਖਿਓ। ਜੇ ਤੁਹਾਨੂੰ ਕੋਈ ਲੋੜ ਪਏ ਓਨੇ ਕੁ ਤੁਸੀਂ ਵਿੱਚੋਂ ਵਰਤ ਲਿਓ, ਕੋਈ ਨਹੀਂ, ਆਪਣੇ ਘਰ ਦੀ ਗੱਲ ਆ, ਹੈਂ।
ਹਾਂ ਹਾਂ, ਉਹ ਤਾਂ ਕੋਈ ਚੱਕਰ ਨਹੀਂ ਗਾ।
ਆਹੋ, ਤੇ ਮੈਨੂੰ ਖਾਤਾ ਨੰਬਰ ਚਾਹੀਦਾ ਤੇ ਆਪਣਾ ਕਿਹੜੇ ਬੈਂਕ 'ਚ ਹੈਗਾ ਖਾਤਾ?
ਮੇਰਾ ਖਾਤਾ ਯਾਰ HDFC 'ਚ ਆ।
ਆਹੋ, ਤੇ ਗੱਲ ਆਪਣਾ ਦੋਵਾਂ 'ਚ ਹੀ ਰਹਿਣੀ ਚਾਹੀਦੀ ਆ, ਤੀਸਰੇ ਬੰਦੇ ਅੱਗੇ ਆਪਾਂ ਗੱਲ ਨਹੀਂ ਕਰਨੀ, ਤੁਹਾਨੂੰ ਤੇ ਪਤਾ ਹੀ ਆ ਫਿਰ।
ਹਾਂ।
ਐਵੇਂ ਗੱਲ ਫਿਰ ਨਿਕਲਦੀ ਨਿਕਲ ਹੀ ਜਾਂਦੀ ਆ, ਹੈਂ।
ਹਾਂ ਹਾਂ ਹਾਂ।
ਆਹੋ।
ਹੁਣ ਤੁਸੀਂ ਮੇਰੇ ਖਾਤੇ 'ਚ ਪੈਸੇ ਪਾਓਗੇ?
ਆਹੋ, ਤੁਹਾਡੇ ਖਾਤੇ 'ਚ ਪਾਣੇ ਆ। ਤੁਹਾਨੂੰ ਏਜੰਟ ਦਾ ਮੈਂ ਨੰਬਰ ਸੈਂਡ ਕਰ ਦੂੰਗਾ, ਤੁਸੀਂ ਉਹਨਾਂ ਕੋਲੋਂ ਗੂਗਲ ਪੇ, ਫੋਨ ਪੇ ਮੰਗਾ ਕੇ ਨਾ 4.5 ਲੱਖ ਰੁਪਏ ਉਹਨਾਂ ਨੂੰ ਪਵਾ ਦਿਓ ਤੇ ਬਾਕੀ ਜਿਹੜੇ ਰਹਿ ਜਾਣਗੇ ਫਿਰ ਜਦੋਂ ਮੈਂ ਆ ਗਿਆ ਫਿਰ ਉਦੋਂ ਆਪਾਂ ਕਰ ਲਾਂਗੇ ਘਾਟਾ ਵਾਧਾ, ਹੈਂ।
Okay okay.
ਆਹੋ, ਮੈਂ ਤੁਹਾਨੂੰ ਮੈਸੇਜ ਕਰ ਦਿੰਦਾ ਵਾਂ ਹੁਣੇ ਤੇ ਆਪਣਾ WhatsApp number ਨਾਲੇ
ਤੂੰ ਮੇਰਾ ਏਦਾਂ ਹੀ ਲਿਖ ਲਾ ਖਾਤਾ ਨੰਬਰ।
ਨਹੀਂ ਨਹੀਂ, ਕਾਪੀ ਦੀ ਫੋਟੋ ਮੰਗਦੇ ਆ ਭਰਾ, ਇੱਥੇ ਕਾਪੀ ਦੀ ਫੋਟੋ ਮੰਗਦੇ ਆ, ਤੁਸੀਂ ਕਾਪੀ ਦੀ ਫੋਟੋ ਭੇਜ ਦਿਓ।
ਅੱਛਾ ਅੱਛਾ।
ਆਹੋ, ਜਾਂ ਚੈੱਕ ਦੀ ਜਾਂ ਕਾਪੀ ਦੀ ਹੈਗੀ ਆ ਨਾ, ਤੁਸੀਂ ਕਾਪੀ ਦੀ ਫੋਟੋ ਮੈਨੂੰ ਭੇਜ ਦਿਓ ਵਾ, ਹੈਂ। ਐਸੇ ਮੈਸੇਂਜਰ ਤੇ ਹੀ ਭੇਜ ਦਿਓ, ਹੈਂ, ਮੈਂ ਤੁਹਾਨੂੰ ਮੈਸੇਜ ਤੇ ਕਰਦਾ।
ਹਾਂ, ਠੀਕ ਆ। ਤੇ ਇੱਕ ਹੋਰ ਗੱਲ ਦੱਸ ਮੈਨੂੰ।
ਹਾਂ ਹਾਂ।
ਤੇ ਆਹ ਤੂੰ ਗੁਰੀ ਦੀ ID ਕਦੋਂ ਹੈਕ ਕਰ ਲਈ ਓਏ?
ਕੀ ਹੋ ਗਿਆ ਭਰਾ? ਗੁਰੀ ਬੋਲਦਾ, ਕੀ ਹੋ ਗਿਆ ਤੁਹਾਨੂੰ?
ਗੁਰੀ ਤਾਂ ਮੇਰੇ ਕੋਲੇ ਬੈਠਾ।
ਹੈਂ?
ਗੁਰੀ ਤਾਂ ਮੇਰੇ ਕੋਲੇ ਬੈਠਾ।
ਨਹੀਂ ਯਾਰ।
ਕਿਉਂ ਫੁੱਦੂ?
ਕੀ ਹੋ ਗਿਆ ਭਰਾ? ਗੁਰੀ ਬੋਲਦਾ, ਕੀ ਹੋ ਗਿਆ ਤੁਹਾਨੂੰ?
ਗੁਰੀ ਤਾਂ ਮੇਰੇ ਕੋਲੇ ਬੈਠਾ।
ਹੈਂ?
ਗੁਰੀ ਤਾਂ ਮੇਰੇ ਕੋਲੇ ਬੈਠਾ।
ਨਹੀਂ ਯਾਰ।
ਕਿਉਂ ਫੁੱਦੂ? ਤੈਨੂੰ ਇੰਨਾ ਪਤਾ ਕੌਣ ਆ ਮੈਂ?
ਹਾਂ।
ਹੈਂ?
ਕੀ ਹੋ ਗਿਆ ਭਰਾ?
ਨਹੀਂ, ਤੈਨੂੰ ਇੰਨਾ ਪਤਾ ਮੈਂ ਬੋਲਦਾ ਕੌਣ ਆ?
ਹੈਂ?
ਤੈਨੂੰ ਇੰਨਾ ਪਤਾ ਮੈਂ ਕੰਮ ਕੀ ਕਰਦਾ, ਕੌਣ ਬੋਲਦਾ?
ਲੱਗਿਆ ਜਿਹੜਾ ਤੂੰ ਬੋਲਦਾ, ਤੂੰ ਕਿਹੜਾ DC ਲੱਗਿਆ?
ਹਾਂ ਹਾਂ, ਫਿਰ ਤੂੰ ਚੱਲ, ਤੂੰ ਪਾ 5 ਲੱਖ ਰੁਪਈਆ, ਬਾਅਦ ਚ ਤੇਰੇ ਕਢਾ ਕੇ ਏਜੰਟ ਨੂੰ ਦਿੰਨਾ ਮੈਂ।
ਚੱਲ ਠੀਕ ਆ, ਠੀਕ ਆ।
ਸਾਲੇ ਨਾ ਹੋਣ ਤਾਂ।